ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹਾਜ਼ਰ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਲੈ ਕੇ। ਵੀਡੀਓ ਨੰਬਰ 43 ਹੈ ਜੀ। ਇਹ ਪ੍ਰੋਫਾਈਲ ਹੈ ਜੀ ਆਸਟ੍ਰੇਲੀਆ PR ਮੁੰਡੇ ਲਈ, ਵਧੀਆ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਤੇ ਡਿਟੇਲਸ ਹੈ ਜੀ ਕੁਝ ਇਸ ਤਰ੍ਹਾਂ। ਡਿਟੇਲ ਦੱਸਣ ਤੋਂ ਪਹਿਲਾਂ ਇੱਕ ਆ ਜਿਹੜੀ ਅਸੀਂ ਤੁਹਾਡੇ ਸਾਹਮਣੇ ਇੱਕ ਜ਼ਰੂਰੀ ਨੋਟਿਸ ਆ ਰਿਹਾ, ਇਹ ਜ਼ਰੂਰ ਧਿਆਨ ਨਾਲ ਪੜ੍ਹੋ। ਸੋ ਬਹੁਤੀ ਦੇਰੀ ਨਾ ਕਰਦੇ ਹਾਂ ਜੀ, ਅੱਜ ਪੜ੍ਹਦੇ ਹਾਂ ਜੀ ਆਪਾਂ ਅੱਜ ਦੀ ਪ੍ਰੋਫਾਈਲ ਆਪਣੀ। ਇਹ ਹੈ ਜੀ, ਨਾਮ ਹੈਗਾ ਜੀ ਇਹਨਾਂ ਦਾ ਜੇ ਸਿੰਘ, ਹੋਮ ਟਾਊਨ ਹੈਗਾ ਜੀ ਇਹਨਾਂ ਦਾ ਰਾਏਕੋਟ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ। ਇਹ ਰਹਿ ਰਹੇ ਨੇ ਜੀ ਹੁਣ ਇਹ ਆਸਟ੍ਰੇਲੀਆ ਦੇ ਵਿੱਚ, ਉੱਥੇ PR ਨੇ। ਏਜ ਹੈਗੀ ਜੀ ਇਹਨਾਂ ਦੀ, 1993 ਦਾ ਜਨਮ ਹੈ ਜੀ, ਕੋਈ ਲਗਭਗ 31 ਸਾਲ। ਕੱਦ ਹੈਗਾ ਜੀ 5 ਫੁੱਟ 8 ਇੰਚ। ਕਾਸਟ ਹੈਗੀ ਹੈ ਜੀ ਇਹਨਾਂ ਦੀ ਰਮਦਾਸੀਆ ਸਿੱਖ। ਤੇ ਐਜੂਕੇਸ਼ਨ ਇਹਨਾਂ ਦੀ ਹੈਗੀ ਜੀ ਬੀਟੈਕ ਕੀਤੀ ਹੋਈ ਹੈ ਇਹਨਾਂ ਨੇ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ। ਤੇ ਆਕਿਊਪੇਸ਼ਨ, ਇਹਨਾਂ ਦਾ ਜਿਹੜਾ ਪੇਸ਼ਾ ਹੈ ਜੀ, ਉਹ ਹੈ ਪਲਾਂਟ ਇੰਜੀਨੀਅਰ ਨੇ ਇਹ ਆਸਟ੍ਰੇਲੀਆ ਦੇ ਵਿੱਚ। ਤੇ ਪਿਤਾ ਜੀ ਇਹਨਾਂ ਦੇ ਨੇ ਜੀ ਰਿਟਾਇਰ ਨੇ ਜੀ ਆਰਮੀ ਕਮਾਂਡੋ ਦੇ ਵਿੱਚੋਂ, ਤੇ ਮਾਤਾ ਜੀ ਇਹਨਾਂ ਦੇ ਹਾਊਸ ਵਾਈਫ ਨੇ। ਭਰਾ ਜਿਹੜਾ ਇਹਨਾਂ ਦਾ ਇੱਕ ਛੋਟਾ ਹੈ ਜੀ, ਉਹ ਹੈਗਾ ਆਸਟ੍ਰੇਲੀਆ ਦੇ ਵਿੱਚ ਹੀ ਹੈ। ਤੇ ਭੈਣ ਹੈ ਜਿਹੜੀ ਛੋਟੀ ਭੈਣ, ਇਹ ਪਰਿਵਾਰ ਦੇ ਵਿੱਚੋਂ ਮਤਲਬ ਵੱਡੇ ਨੇ, ਤੇ ਭੈਣ ਇਹਨਾਂ ਦੀ ਹੈਗੀ ਹੈ ਜੀ ਕੈਨੇਡਾ ਦੇ ਵਿੱਚ। ਤੇ ਇਹਨਾਂ ਨੂੰ ਜਿਹੜੀ ਪ੍ਰੈਫਰੈਂਸ ਹੈ ਜੀ, ਮਤਲਬ ਕਿ ਕਿਹੋ ਜਿਹੀ ਲੜਕੀ ਭਾਲਦੇ ਨੇ ਇਹ, ਇਹਨਾਂ ਨੂੰ ਇਹਨਾਂ ਦੀ ਡਿਮਾਂਡ ਹੈਗੀ ਹੈ ਜੀ ਲੜਕੀ ਬਹੁਤ ਵਧੀਆ ਪੜ੍ਹੀ ਲਿਖੀ ਹੋਵੇ ਤੇ ਸਿਆਣੀ ਹੋਵੇ ਤੇ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਹੋਵੇ ਤੇ ਜਾਂ ਫਿਰ ਇੰਡੀਆ 'ਚ ਰਹਿੰਦੀ ਹੋਵੇ। ਕੁੱਲ ਮਿਲਾ ਕੇ ਜੇ ਲਾਈਏ ਤਾਂ ਜੀ ਇਹਨਾਂ ਦੀਆਂ ਦੋ ਡਿਮਾਂਡਸ ਨੇ, ਇੱਕ ਕੁੜੀ ਚੰਗੀ ਪੜ੍ਹੀ ਲਿਖੀ ਹੋਵੇ ਤੇ ਇੱਕ ਇਹਨਾਂ ਦੇ ਸੇਮ ਕਾਸਟ ਦੇ ਵਿੱਚ ਹੋਣ। ਅਦਰ ਕਾਸਟ ਦੇ ਵਿੱਚ ਇਹਨਾਂ ਨੇ ਜਿਹੜਾ ਰਿਸ਼ਤਾ ਨਹੀਂ ਕਰਨਾ। ਪਰਿਵਾਰ ਦਾ ਜਿਹੜਾ ਨੰਬਰ ਹੈ ਜੀ, ਉਹ ਅਸੀਂ ਅੱਗੇ ਦੇ ਰਹੇ ਹਾਂ। ਇਹ ਤੁਹਾਡੀ ਸਕਰੀਨ ਤੇ ਜੀ ਇਹ ਪਰਿਵਾਰ ਦਾ ਨੰਬਰ ਹੈ, ਸਿੱਧੀ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਬਾਕੀ ਜੇ ਤੁਸੀਂ ਵੀ ਆਪਣੇ ਭੈਣ ਭਰਾ ਜਾਂ ਆਪਣੇ ਲਈ ਰਿਸ਼ਤਾ ਵੇਖ ਰਹੇ ਹੋ ਤਾਂ ਸਾਨੂੰ WhatsApp ਕਰ ਸਕਦੇ ਹੋ 9041729903 ਤੇ, ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ। ਤੇ ਚੈਨਲ ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਲਓ। Instagram handle ਵੀ ਉੱਤੇ ਦਿੱਤਾ ਹੋਇਆ ਜੀ, Matrimony Instants। ਬਹੁਤ ਬਹੁਤ ਤੁਹਾਡਾ ਧੰਨਵਾਦ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।